ਜੋ ਅੱਜ ਲੰਗਰ ਲਗਾਇਆ ਗਿਆ ਹੋਲੇ ਮਹੱਲੇ ਦੇ ਸੰਬੰਧ 'ਚ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੋਲੇ ਮਹੱਲੇ ਦੇ ਸੰਬੰਧ ਵਿੱਚ ਦਸਮ ਪਿਤਾ ਨੂੰ ਯਾਦ ਕਰਦੇ ਹੋਏ ਜੋ ਲੰਗਰ ਲਗਾਇਆ ਗਿਆ ਹੈ, ਇਹ ਸੰਨ 2009 ਤੋਂ ਚਾਲੂ ਹੈ। ਲਗਾਤਾਰ ਹਰ ਸਾਲ ਲੱਗਦਾ ਆ ਰਿਹਾ। ਸੰਗਤਾਂ ਇਹਦੇ ਵਿੱਚ ਬਹੁਤ ਹੁੰਮ ਹੁਮਾ ਕੇ ਹਿੱਸਾ ਲੈਂਦੀਆਂ। ਸਾਰਾ ਮੁਹੱਲਾ, SD college area ਜਿੰਨਾ ਵੀ ਹੈਗਾ, ਰਾਮ ਸ਼ਰਨ ਮੁਹੱਲਾ, ਹਰੀ ਦਰਬਾਰ ਕਲੋਨੀ, ਕਾਹਨੂੰਵਾਨ ਚੌਂਕ ਤੋਂ ਲੈ ਕੇ ਆਪਣਾ ਫਾਟਕ ਤੱਕ ਸਾਰੀ ਸੰਗਤ ਇਹਦੇ ਵਿੱਚ ਹਿੱਸਾ ਲੈਂਦੀ ਆ। ਰਲ ਮਿਲ ਕੇ ਸਾਰੇ ਹੀ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੀਤਾ ਜਾਂਦਾ ਵਾ।
ਕਿੰਨੇ ਕਿੰਨੇ ਦਿਨ ਜਿਹੜਾ ਇਹ ਲੰਗਰ ਲਗਾਇਆ ਜਾਂਦਾ?
ਇਹ ਹਰ ਸਾਲ 2 ਦਿਨ ਲਗਾਇਆ ਜਾਂਦਾ ਤੇ
ਇਹ ਆਪਣੇ ਦਸਵੰਧ ਵਿੱਚੋਂ ਲਾਇਆ, ਉਗਰਾਹੀ ਕਰਕੇ ਲਾਇਆ ਜਾਂਦਾ?
ਇਹ ਸਾਰੇ ਸੰਗਤ ਦੇ ਸਹਿਯੋਗ ਨਾਲ ਲਗਾਇਆ ਜਾਂਦਾ। ਸੰਗਤ ਦਾ ਸਹਿਯੋਗ ਹੀ ਹੈ ਇਹਦੇ 'ਚ। ਇਹਦੇ ਵਿੱਚ ਕੋਈ ਕਿਸੇ ਦਾ ਨਹੀਂ ਕਿ ਮੈਂ ਲਗਾਇਆ ਜਾਂ ਕਿਸੇ ਹੋਰ ਨੇ ਲਗਾਇਆ, ਨਹੀਂ, ਸੰਗਤ ਦਾ ਸਹਿਯੋਗ ਹੈ।
ਕੀ ਮੈਸੇਜ ਦੇਣਾ ਚਾਹੋਗੇ ਸੰਗਤ ਨੂੰ?
ਸੰਗਤ ਨੂੰ ਇਹੋ ਮੈਸੇਜ ਹੈ ਕਿ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਖਾਸ ਕਰਕੇ ਜਿਹੜੇ ਛੋਟੇ ਬੱਚੇ ਆ, ਇਹਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਇਹਦੇ ਨਾਲ ਇਹਨਾਂ ਦਾ ਆਉਣ ਵਾਲਾ ਜਿਹੜਾ ਜੀਵਨ ਆ, ਉਹ ਧਾਰਮਿਕ ਗੱਲਾਂ ਵੱਲ ਨੂੰ ਜਾਂਦਾ। ਇਹਨਾਂ ਦਾ ਜੀਵਨ ਵਧੀਆ ਕਿਸੇ ਪਾਸੇ ਜਾਂਦਾ, ਨਸ਼ਿਆਂ ਤੋਂ ਬਚਣਗੇ, ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਹੋਲੇ ਮਹੱਲੇ ਦੇ ਸੰਬੰਧ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਚਲਾਈ ਗਈ ਪ੍ਰਥਾ ਮੁਤਾਬਕ ਅੱਜ ਤੋਂ ਕੋਈ 15 ਸਾਲ ਪਹਿਲਾਂ ਸਾਡੇ ਮੁੱਖ ਸੇਵਾਦਾਰ ਸਰਦਾਰ ਪ੍ਰਤਾਪ ਸਿੰਘ ਸੈਣੀ, ਜੋ ਕਿ ਸਵਰਗਵਾਸ ਹੋ ਗਏ ਸਨ, ਉਹਨਾਂ ਦੇ ਤੌਰ ਤੇ ਅਸੀਂ ਆਰੰਭ ਕੀਤਾ ਸੀ। ਇਹ ਸਮੂਹ ਸਾਧ ਸੰਗਤ ਕਾਹਨੂੰਵਾਨ ਰੋਡ, ਸੱਜਣ ਮਿੱਤਰ ਸ੍ਰੀ ਰਮੇਸ਼ ਕੁਮਾਰ ਜੀ ਲੈਕਚਰਰ ਸਾਹਿਬ, ਸਾਡੇ ਕੁਲਵਿੰਦਰ ਸਿੰਘ ਜੀ, ਸਾਡੇ ਸੁਰਿੰਦਰਪਾਲ ਸਿੰਘ ਸੁਬਰਨ ਸਾਹਿਬ, ਸਾਡੇ ਮਹਾਜਨ ਸਾਹਿਬ ਤੇ ਹੋਰ ਸਾਰੇ ਸੱਜਣ ਇਹ 15 ਸਾਲ ਤੋਂ ਲਾ ਰਹੇ ਨੇ। ਹਰ ਸਾਲ 2 ਦਿਨ ਲਾਈਦਾ, ਕਈ ਵਾਰ ਸੰਗਤ ਦਾ ਸਹਿਯੋਗ ਮਿਲੇ 3 ਦਿਨ ਵੀ ਲੱਗਦਾ। ਤੇ ਅਸੀਂ ਜਿੰਨੇ ਵੀ ਹੋ ਸਕੇ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਹਰ ਸੰਗਤ ਵੱਧ ਤੋਂ ਵੱਧ ਆਣ ਕੇ ਹਿੱਸਾ ਲੈਣ ਕਰਨ ਤੇ ਇਹ ਪ੍ਰੋਗਰਾਮ ਜਿਹੜੇ ਆ ਗੁਰੂ ਮਹਾਰਾਜ ਚੜ੍ਹਦੀ ਕਲਾ ਮੁਤਾਬਕ ਇੱਦਾਂ ਹੀ ਚੱਲਦੇ ਰਹਿਣ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅਸੀਂ ਹਰ ਸਾਲ ਦੀ ਤਰ੍ਹਾਂ ਐਤਕਾਂ ਵੀ ਹੋਲੇ ਮਹੱਲੇ ਦਾ ਲੰਗਰ ਬੜੇ ਉਤਸ਼ਾਹ ਨਾਲ ਲਗਾਇਆ ਸੀਗਾ। ਜਿਹੜਾ ਇਹ ਲੰਗਰ ਹੈ, ਸਮੂਹ ਸਾਧ ਸੰਗਤ ਦੀ ਸੇਵਾ ਦੀ ਭਾਵਨਾ ਨਾਲ ਹੀ ਲਗਾਇਆ ਜਾਂਦਾ ਹੈ। ਔਰ ਜੋ ਸਾਡਾ ਇਹ ਏਰੀਆ ਹੈ, ਜਿੰਨਾ ਸਾਡਾ ਸਮਾਜ ਹੈ, ਵੱਧ ਤੋਂ ਵੱਧ ਇਸ ਵਿੱਚ ਸ਼ਾਮਲ ਹੁੰਦਾ ਹੈ। ਵੱਧ ਤੋਂ ਵੱਧ ਬੱਚੇ ਸੇਵਾ ਕਰਦੇ ਨੇ। ਸਾਡੀ ਇਹੀ ਭਾਵਨਾ ਹੈ ਕਿ ਹਰ ਸਾਲ ਲੰਗਰ ਇਸੇ ਤਰ੍ਹਾਂ ਚੱਲਦਾ ਰਹੇ।
ਅਸੀਂ ਜਿਹੜਾ ਇਹ ਲੰਗਰ ਹੈ, ਸਭ ਨੇ ਮਿਲ ਕੇ ਲਗਾਇਆ। ਬਹੁਤ ਵਧੀਆ ਲੰਗਰ ਚੱਲਿਆ, ਬਹੁਤ ਵਧੀਆ ਚੀਜ਼ ਬਣੀ, ਬਹੁਤ ਵਧੀਆ ਬਾਬੇ ਨੇ ਕਿਰਪਾ ਕੀਤੀ ਤੇ ਸਾਰਾ ਹੀ ਕੁਛ ਬਹੁਤ ਵਧੀਆ ਬਣ ਕੇ ਚੱਲਿਆ ਜੀ।